Meku Dhillon ਦੇ ਲਾਈਵ ਤੋਂ ਬਾਅਦ ਹੁਣ Gurjass ਨੇ ਰੋ ਰੋ ਕੇ ਉਸ ਗੱਲ ਦਾ ਸਾਰਾ ਸੱਚ ਦੱਸਿਆ ਹੈ। ਵੀਡੀਓ ਦੇ ਅੰਤ ਤੱਕ ਜ਼ਰੂਰ ਜੁੜੇ ਰਹੋ। ਜੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੋ Meku Dhillon ਕੱਲ੍ਹ ਲਾਈਵ ਹੋਈ ਸੀ, Gurjass ਕਪਲਸ ਬਾਰੇ ਉਸਨੇ ਲਾਈਵ ਹੋ ਕੇ ਆਪਣੀ ਭੜਾਸ ਕੱਢੀ ਸੀ। ਤਾਂ ਹੁਣ Gurjass ਨੇ ਵੀਡੀਓ ਸਨੈਪਚੈਟ ਤੇ ਪਾ ਕੇ ਉਹਨਾਂ ਸਾਰੀਆਂ ਗੱਲਾਂ ਦਾ ਸਪਸ਼ਟੀਕਰਨ ਦਿੱਤਾ ਹੈ ਤੇ ਉਸ ਨੇ ਵੀਡੀਓ ਦੇ ਵਿੱਚ ਕੱਲੀ ਕੱਲੀ ਗੱਲ ਜਿਹੜੀ ਠੋਕਵੀਂ ਉਹ Meku Dhillon ਨੂੰ ਸਿੱਧੇ ਤੌਰ ਤੇ ਤੇ ਸਾਫ਼ ਤੌਰ ਤੇ ਕਹਿ ਦਿੱਤੀ ਹੈ। ਜੀ ਹਾਂ, ਕੱਲ੍ਹ Meku Dhillon ਨੇ ਆਪਣੇ ਲਾਈਵ ਦੇ ਵਿੱਚ ਕਿਹਾ ਸੀ ਕਿ ਅਸੀਂ ਵਿਆਹ ਤੋਂ ਪਹਿਲਾਂ Gurjass ਕਪਲ ਨੂੰ ਕਿਹਾ ਸੀ ਕਿ ਸਾਡੇ ਵਿਆਹ ਦਾ ਜਾਂ ਜਾਗੋ ਦਾ ਕਿਸੇ ਤਰ੍ਹਾਂ ਦਾ ਕੋਈ ਵਲੌਗ ਆ ਜਿਹੜਾ ਉਹ ਸੋਸ਼ਲ ਮੀਡੀਆ ਤੇ ਜਾਂ YouTube channel ਤੇ ਸ਼ੇਅਰ ਨਾ ਕਰਿਓ, ਪਰ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਜਿਹੜਾ Gurjass ਨੇ ਆਪਣੇ YouTube channel ਤੇ ਜਿਹੜਾ ਵਲੌਗ ਆ ਉਹ ਅਪਲੋਡ ਕੀਤਾ ਤੇ Gurjass ਦੇ ਕਹਿਣ ਤੇ ਬਾਵਜੂਦ ਵੀ ਰਿਸ਼ਤੇਦਾਰਾਂ ਦਾ ਫੋਨ ਆਉਣ ਤੇ ਜਦੋਂ ਕਿਹਾ ਕਿ ਸਾਡਾ ਵਲੌਗ ਉਹਨਾਂ ਨੇ ਆਪਣੇ YouTube ਤੇ ਪਾ ਦਿੱਤਾ ਹੈ, ਉਹਨਾਂ ਨੂੰ ਡਿਲੀਟ ਕਰਨ ਲਈ ਕਹੋ, ਤਾਂ ਇਹਨਾਂ ਨੇ ਡਿਲੀਟ ਨਹੀਂ ਕੀਤਾ। ਤਾਂ ਇਹ Meku Dhillon ਦੇ ਬੋਲ ਸੀ ਕੱਲ੍ਹ ਦੇ ਲਾਈਵ ਦੇ ਵਿੱਚ। ਤਾਂ ਅੱਜ Gurjass ਨੇ ਸਨੈਪਚੈਟ ਤੇ ਵੀਡੀਓ ਦੇ ਵਿੱਚ ਇਹ ਚੀਜ਼ ਕਹੀ ਆ ਕਿ ਜਦੋਂ ਤਾਂ ਸਾਡੇ ਤੋਂ ਮੀਕੂ ਨੇ ਕੰਮ ਲੈਣਾ ਸੀ ਜਾਂ ਜਦੋਂ ਤੱਕ ਸਾਡੇ ਤੱਕ ਲੋੜ ਸੀ ਉਦੋਂ ਤੱਕ ਤਾਂ ਸਾਨੂੰ ਵੀਰਾ ਵੀਰਾ ਤੇ ਭਾਬੀ ਭਾਬੀ ਹੁੰਦੀ ਰਹੀ, ਜਦੋਂ ਹੁਣ ਸਾਡੇ ਤੱਕ ਲੋੜ ਨਹੀਂ ਰਹੀ ਤਾਂ ਸਾਡੀ ਅਛਾਈ ਕਰਨ ਦੀ ਬਜਾਏ ਸਾਨੂੰ ਬੁਰੇ ਤਰੀਕੇ ਨਾਲ ਭੰਡਿਆ ਜਾ ਰਿਹਾ ਹੈ। ਤਾਂ ਇਹ Gurjass ਦੇ ਬੋਲ ਸੀ। ਤਾਂ ਇਸ ਤੋਂ ਇਲਾਵਾ Gurjass ਨੇ ਕਿਹਾ ਕਿ ਇਸ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ, ਜਾਂ ਅਸੀਂ ਸੱਚੇ ਹਾਂ ਜਾਂ ਉਹ ਸੱਚੀ ਹੈ ਜਾਂ ਅਸੀਂ ਝੂਠੇ ਹਾਂ, ਇਹ ਸਭ ਗੱਲਾਂ ਰੱਬ ਜਾਣਦਾ ਹੈ। ਅਸੀਂ ਆਪਣੇ ਮੂੰਹੋਂ ਕੁਝ ਵੀ ਬਿਆਨ ਨਹੀਂ ਕਰਨਾ ਚਾਹੁੰਦੇ ਤੇ ਕਿਉਂਕਿ ਅਸੀਂ ਆਪਣੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਵੀ ਜਿਹੜਾ ਉਸਦੇ ਨਾਲ ਖੜ੍ਹੇ ਹਾਂ, ਪਰ ਲੋਕਾਂ ਦੀ ਕਮੈਂਟਬਾਜ਼ੀ ਦਾ, ਲੋਕਾਂ ਦੇ ਗਲਤ ਕਮੈਂਟਾਂ ਦਾ ਅਸੀਂ ਜਵਾਬ ਨਹੀਂ ਦੇਣਾ ਚਾਹੁੰਦੇ ਤੇ ਨਾ ਹੀ ਅਸੀਂ ਜਵਾਬ ਦਿਆਂਗੇ। ਤਾਂ ਇਹ Gurjass ਨੇ ਰੋਂਦੀ ਰੋਂਦੀ ਨੇ ਆਪਣੀ ਵੀਡੀਓ ਬਣਾ ਕੇ ਸਨੈਪਚੈਟ ਤੇ ਅਪਲੋਡ ਕੀਤੀ, ਕਿਉਂਕਿ Meku Dhillon ਨੇ ਕੱਲ੍ਹ ਸਾਫ਼ ਤੌਰ ਤੇ ਜਿਹੜਾ Gurjass ਕਪਲਸ ਨੂੰ ਆਪਣੇ ਲਾਈਵ ਦੇ ਵਿੱਚ ਨਿਸ਼ਾਨਾ ਬਣਾਇਆ ਸੀ ਤੇ ਸਾਫ਼ ਗੱਲਾਂ ਜਿਹੜੀਆਂ ਉਹਨਾਂ ਨੂੰ ਕਹੀਆਂ ਸੀ। ਹਾਲਾਂਕਿ ਮੀਕੂ ਦੇ ਪਤੀ ਅਨਮੋਲ ਨੇ ਵੀ ਇਹ ਗੱਲ ਕਹੀ ਸੀ ਕਿ ਸਾਡੇ ਤੋਂ ਪੁੱਛੇ ਬਗੈਰ ਹੀ ਵਲੌਗ ਜਿਹੜਾ ਅਪਲੋਡ ਕਿਉਂ ਕੀਤਾ, ਆਪਣੇ ਚਾਰ ਛਿੱਲੜਾਂ ਖਾਤਰ, ਚਾਰ ਕੁ ਪੈਸਿਆਂ ਖਾਤਰ ਜਿਹੜਾ ਵਲੌਗ। ਹਾਲਾਂਕਿ ਅਸੀਂ ਉਹਨਾਂ ਨੂੰ ਪਹਿਲਾਂ ਕਿਹਾ ਵੀ ਸੀ ਕਿ ਸਾਡਾ ਵਲੌਗ ਨਾ ਸ਼ੇਅਰ ਕਰਿਓ, ਕਿਉਂਕਿ ਅਸੀਂ ਆਪਣੀਆਂ ਫੈਮਲੀਆਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖਣਾ ਚਾਹੁੰਦੇ ਹਾਂ। ਤਾਂ ਇਹਨਾਂ ਸਾਰੀਆਂ ਗੱਲਾਂ ਦਾ ਜਿਹੜਾ ਜਵਾਬ ਆ ਅੱਜ Gurjass ਨੇ ਵੀ ਰਿਪਲਾਈ ਕਰਕੇ ਦਿੱਤਾ ਹੈ।
ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਜਾਂ ਤੁਹਾਨੂੰ ਦੋਨਾਂ ਧਿਰਾਂ ਦੇ ਵਿੱਚੋਂ ਕਿਹੜੀ ਧਿਰ ਸੱਚੀ ਲੱਗਦੀ ਹੈ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਤੇ ਹੋਰ ਪੰਜਾਬੀ ਅਪਡੇਟਸ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।